ਇੱਕ ਚੋਰ ਆਪਣੇ ਨਵੇਂ-ਨਵੇਂ ਜਵਾਨ ਹੋਏ ਪੁੱਤ ਨੂੰ ਚੋਰੀ ਦੇ ਦਾਅ ਪੇਚ ਸਿਖਾਉਣ ਲਈ ਨਾਲ ਲੈ ਕੇ ਅੱਧੀ ਰਾਤ ਨੂੰ ਤੁਰ ਪਿਆ। ਇੱਕ ਉੱਚੇ ਟਿੱਬੇ ਤੇ ਖੜਾ ਹੋ ਕੇ ਕਹਿਣ ਲੱਗਾ, ਪੁੱਤਰ, ਉਹ ਸਾਹਮਣੇ ਜਿਸ ਘਰ ਦੇ ਵਿੱਚ ਦੀਵਾ ਜਗ ਰਿਹਾ ਹੈ ਨਾ, ਆਪਾਂ ਅੱਜ ਉੱਥੇ ਚੋਰੀ ਕਰਨੀ ਆ। ਸੱਤ ਵਾਰ ਲੁੱਟਿਆ ਮੈਂ ਇਸ ਘਰ ਨੂੰ, ਬੜਾ ਮਾਲ ਹੱਥ ਲੱਗਦਾ ਇੱਥੋਂ। ਮੁੰਡੇ ਨੇ ਸੁਣਿਆ ਅਤੇ ਲੰਮਾ ਸਾਹ ਭਰ ਕੇ ਪਿੱਛੇ ਨੂੰ ਮੁੜ ਪਿਆ ਤੇ ਕਹਿਣ ਲੱਗਾ, ਬਾਪੂ, ਜਿਹੜਾ ਘਰ ਤੂੰ ਸੱਤ ਵਾਰ ਲੁੱਟ ਲਿਆ, ਉੱਥੇ ਹਾਲੇ ਵੀ ਦੀਵਾ ਜਗ ਰਿਹਾ ਤੇ ਸਾਡੇ ਹਜੇ ਵੀ ਹਨੇਰਾ ਏ। ਤੇ ਬਾਪੂ ਨੇ ਜਦੋਂ ਇਹ ਗੱਲ ਸੁਣੀ ਤਾਂ ਉਹਦਾ ਚੋਰ ਦਿਲ ਇਨਸਾਨੀਅਤ 'ਚ ਬਦਲ ਗਿਆ। ਉਹਨੂੰ ਸਮਝ ਆ ਗਈ ਕਿ ਲੁਟੇਰਿਆਂ ਦੇ ਘਰ ਦੀਵੇ ਨਹੀਂ ਜਗਦੇ, ਲੁਟੇਰਿਆਂ ਦੇ ਘਰ ਕਦੇ ਖੁਸ਼ੀਆਂ ਨਹੀਂ ਆਉਂਦੀਆਂ ਤੇ ਲੁੱਟੇ ਜਾਣ ਵਾਲਿਆਂ ਦੇ ਹਮੇਸ਼ਾ ਚਾਨਣ ਤੇ ਖੁਸ਼ੀਆਂ ਰਹਿੰਦੀਆਂ ਨੇ। ਸੋ ਦੋਸਤੋ, ਇਹ ਕਹਾਣੀ ਮੈਂ ਫੇਸਬੁੱਕ ਪਰ ਤੇ ਪੜ੍ਹੀ ਸੀ ਤੇ ਸੋਚਿਆ ਤੁਹਾਡੇ ਨਾਲ ਸਾਂਝੀ ਕਰ ਦਵਾਂ। ਇਸ ਨੂੰ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਪ੍ਰਗਟ ਕਰਨਾ ਜੀ। ਵੀਡੀਓ ਨੂੰ ਲਾਈਕ ਕਰਕੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।